ਕਿ ਸਿਹਤਮੰਦ ਜਿਹੜਾ ਸਮਾਜ ਹੈ, ਕਿੱਥੋਂ ਸਿਰਜ ਸਕਦੇ ਹਾਂ? ਸਿਹਤਮੰਦ ਜਿਹੜਾ ਨਰੋਆ ਸਮਾਜ, ਪਿੱਛੇ ਜਿਹੇ ਗਵਰਨਮੈਂਟ ਦੀ ਸਕੀਮ ਵੀ ਚੱਲੀ ਸੀ ਨਰੋਆ ਸਮਾਜ। ਨਰੋਆ ਸਮਾਜ ਕਿਵੇਂ ਸਿਰਜਿਆ ਜਾ ਸਕਦਾ ਹੈ? ਨਰੋਆ ਸਮਾਜ ਨਰੋਆ ਆਦਮੀ ਹੀ ਸਿਰਜ ਸਕਦਾ ਹੈ, ਸਿਹਤਯਾਬ ਆਦਮੀ ਹੀ ਸਿਰਜ ਸਕਦਾ ਹੈ। ਕਿਸਾਨ ਵੀਰੋ, ਸਿਹਤ ਕਿੱਥੋਂ ਬਣਨੀ ਹੈ? ਡਾਕਟਰ ਆਮ ਕਹਿੰਦੇ ਆ, ਫਲ ਖਾ ਲਓ, ਆਹ ਤੁਹਾਡੇ ਕੋਲ ਘਾਟ ਹੋ ਗਈ। ਜਦੋਂ ਵੀ ਹੁਣ ਜਿਹੜੇ ਡਾਕਟਰ ਨੇ ਤਕਰੀਬਨ ਜਿਹੜੇ ਅੱਗੇ ਤੁਹਾਡੇ ਐ ਨਿਸ਼ਾਨੀਆਂ ਦੇਖ ਕੇ ਦੱਸ ਦਿੰਦੇ ਸੀ, ਉਹ ਤਕਰੀਬਨ ਤਕਰੀਬਨ ਇਸ ਦੁਨੀਆ ਤੋਂ ਫੌਤ ਹੋ ਚੁੱਕੇ ਆ, ਅੱਖਾਂ ਦੇਖ ਕੇ, ਨਬਜ਼ ਦੇਖ ਕੇ। ਹੁਣ ਤੁਹਾਨੂੰ ਸਿੱਧਾ ਪਹਿਲਾਂ ਪਰਚੀ ਤੇ ਟੈਸਟ ਲਿਖੇ ਜਾਂਦੇ ਆ। ਟੈਸਟ ਦੇ ਵਿੱਚ ਕਦੇ ਤੁਹਾਨੂੰ ਆਹ ਘਾਟ ਆ ਗਈ, ਆਹ ਘਾਟ ਗਈ, 10-12 ਘਾਟਾਂ ਲਿਖ ਦਿੱਤੀ ਜਾਂਦੀਆਂ। ਉਹਨਾਂ ਨੂੰ ਘਾਟਾਂ ਦੀ ਪੂਰਤੀ ਲਈ ਤੁਹਾਨੂੰ ਕੈਪਸੂਲ ਲਿਖ ਦਿੱਤੇ ਜਾਂਦੇ ਆ। ਕਦੇ ਕਦੇ ਸਿਆਣਾ ਡਾਕਟਰ ਤੁਹਾਨੂੰ ਇਹ ਵੀ ਕਹਿ ਦਿੰਦਾ, ਸੇਬ ਖਾ ਲਈਂ, ਕੇਲਾ ਖਾ ਲਈਂ, ਆਹ ਖਾ ਲਈਂ। ਪਰ ਕਿਸਾਨ ਵੀਰੋ, ਮੈਨੂੰ ਲੱਗਦਾ ਵੀ ਕੋਈ ਵੀ ਜਿਹੜਾ ਫਰੂਟ ਹੈ, 150 ਤੋਂ ਘੱਟ ਸਾਨੂੰ ਕਿਲੋ ਆਉਂਦਾ ਨਹੀਂ, ਸਾਡੀਆਂ ਪਹੁੰਚਾਂ ਤੋਂ, ਆਮ ਜ਼ਿਮੀਂਦਾਰ ਦੇ ਪਹੁੰਚ ਤੋਂ ਬਾਹਰ ਹੋ ਗਿਆ। ਕਿੱਥੋਂ ਪੂਰਤੀ ਹੋਣੀ ਹੈ? ਇਹ ਸਾਡੀ ਜਿਹੜੀ ਪੂਰਤੀ, ਸਾਡੀਆਂ ਜਿਹੜੇ ਸੌਖਾ ਕੰਮ ਅਸੀਂ ਸਬਜ਼ੀਆਂ ਤੋਂ ਕਰ ਸਕਦੇ ਹਾਂ। ਕਿਸਾਨ ਵੀਰੋ, ਜਿਹੜੀ ਕਿਚਨ ਗਾਰਡਨਿੰਗ ਕਹਿੰਦੇ ਆ, ਘਰੇਲੂ ਬਗੀਚੀ ਕਹਿੰਦੇ ਆ, ਹਰ ਕਿਸਾਨ ਨੂੰ ਮੇਰਾ ਮੈਸੇਜ ਹੈ ਕਿਸਾਨ ਵੀਰ ਨੂੰ, ਕਿਉਂਕਿ ਰੂੜੀ ਤੁਹਾਡੇ ਕੋਲੇ ਆ, ਹਰ ਚੀਜ਼ ਤੁਹਾਡੇ ਕੋਲੇ ਆ, ਖੇਤ ਤੁਹਾਡੇ ਕੋਲੇ ਆ, ਪਾਣੀ ਤੁਹਾਡੇ ਕੋਲੇ ਆ, ਇੱਕੋ ਕੰਮ ਕਰਨਾ ਕਿ ਤੁਸੀਂ ਉਹਨੂੰ ਡਿਵੈਲਪ ਕਰਨਾ ਹੈ। ਇੱਕ ਕਿਸਾਨ ਵੀਰੋ ਧਿਆਨ ਰੱਖਿਓ, ਜਿਵੇਂ ਅਸੀਂ ਕੱਖਾਂ ਨੂੰ, ਸਾਡੇ ਪੱਠਿਆਂ ਨੂੰ, ਬਰਸੀਮ ਨੂੰ ਬਿਨਾਂ ਖਾਦ ਤੋਂ ਨਾ ਤਕਰੀਬਨ ਤਕਰੀਬਨ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪੱਠੇ ਅਸੀਂ ਮੋਟਰ ਕੋਲੇ ਬੀਜੀਏ, ਪਹੀ ਜਿੱਥੇ ਜਾਂਦੀ ਹੈ। ਇਸ ਕਰਕੇ ਸਬਜ਼ੀ ਨੂੰ ਹਰ ਵਾਰ ਬਦਲਿਆ ਨਾ ਕਰੋ, ਉਹਦਾ ਇੱਕ ਘਰੇਲੂ ਜਿਹਾ ਥੋੜ੍ਹਾ ਜਿਹਾ ਕਨਾਲ ਕੁ ਦਾ ਥਾਂ ਡਿਵੈਲਪ ਕਰ ਲਓ। ਉੱਥੇ ਜੇ ਤੁਸੀਂ ਪੱਠਿਆਂ ਨੂੰ ਖਾਦ ਪਾਈ ਹੈ, ਉਹਦੇ ਵੀ ਚਾਰ ਬੱਠਲ ਉੱਥੇ ਸਿੱਟਿਓ, ਕਿਉਂਕਿ ਜਿਹੜੀ ਸਬਜ਼ੀਆਂ ਨਾ, ਇਹਨੂੰ ਭੁਰਭੁਰੀ ਥਾਂ ਚਾਹੀਦੀ ਹੈ। ਕਰੜੀ ਥਾਂ ਦੇ ਵਿੱਚ, ਮੋਟੀ ਥਾਂ ਦੇ ਵਿੱਚ, ਹੈਵੀ ਥਾਂ ਦੇ ਵਿੱਚ ਸਬਜ਼ੀ ਨਹੀਂ ਹੁੰਦੀ। ਇਸ ਕਰਕੇ ਇੱਕ ਤਹੱਈਆ ਕਰੋ ਕਿ ਹਰ ਸਾਲ ਸੀਜ਼ਨਲ ਸਬਜ਼ੀ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਕਿੱਟ ਤਿਆਰ ਕੀਤੀ, ਹਾੜ੍ਹੀ ਸਾਉਣੀ ਦੀ ਕਿੱਟ ਤਿਆਰ ਕਰਦੇ ਹਾਂ, 100 ਰੁਪਇਆ ਉਹਦੀ ਕੀਮਤ ਹੈ, ਕਿਉਂਕਿ ਚਿਪਸ ਵੀ ਤਕਰੀਬਨ 50-55 ਦੀ ਹੈ, ਦੋ ਪੈਕਟ ਆਉਂਦੇ ਆ, ਤੁਰਿਆ ਜਾਂਦਾ ਜਵਾਕ ਖਾ ਜਾਂਦਾ। ਪਰ ਜੇਕਰ 100 ਰੁਪਇਆ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਨੂੰ ਦਿਓਗੇ, ਤਕਰੀਬਨ ਤਕਰੀਬਨ ਚਾਰ ਜੀਆਂ ਵਾਲਾ ਬੰਦਾ ਉਹਨੂੰ ਤਕਰੀਬਨ 3 ਮਹੀਨੇ ਸਬਜ਼ੀ ਖਾ ਸਕਦਾ ਹੈ। ਮੈਂ ਹੁਣ ਗੱਲ ਤੋਂ ਕਾਰਨ ਕੀ ਹੈ ਕਿ ਸਬਜ਼ੀ, ਜੇ ਕਿਸਾਨ ਵੀਰੋ, ਜੇ ਕਿਸੇ ਸਬਜ਼ੀ ਨੂੰ ਰੰਗ ਦਿੱਤਾ ਨਾ, ਹੁਣ ਸਾਇੰਸਦਾਨ ਕਹਿੰਦੇ ਵੀ ਜਿੰਨੀ ਥਾਲੀ ਤੁਹਾਡੀ ਕਲਰਫੁੱਲ ਹੋਊਗੀ, ਰੰਗਦਾਰ ਹੋਊਗੀ, ਓਨਾ ਹੀ ਤੰਦਰੁਸਤ ਹੋਵੋਗੇ। ਜੇ ਉਹ 'ਚ ਬੈਂਗਣ ਪਿਆ ਹੈ ਤੁਹਾਡੀ ਸਬਜ਼ੀ 'ਚ, ਉਹ ਵੀ ਕੋਈ ਮਾਇਨਾ ਰੱਖਦਾ ਹੈ। ਜੇ ਗਾਜਰ ਪਈ ਹੈ, ਉਹ ਵੀ ਕੋਈ ਮਾਇਨਾ ਰੱਖਦੀ ਹੈ। ਗਾਜਰ ਨੂੰ ਰੰਗ ਲਾਲ ਕੁਦਰਤ ਨੇ ਐਵੇਂ ਨਹੀਂ ਦਿੱਤਾ, ਉਹਦੇ ਵਿੱਚ ਬਹੁਤ ਚੀਜ਼ ਹੈ, ਬਹੁਤ ਤਕੜੀ ਚੀਜ਼ ਹੈ, ਉਮਰ ਨਾਲ ਲੱਗੀਆਂ ਹੋਈਆਂ। ਜੇਕਰ ਬੱਚੇ ਦੇ ਤੁਹਾਡੇ ਮੰਨ ਲਓ ਪੜ੍ਹਦੇ ਦੇ 10 ਸਾਲ ਦੇ ਤੇ ਲੱਗਦੀ ਹੈ, ਇਹਦਾ ਮਤਲਬ ਘਾਟ ਹੈ। ਕੋਸ਼ਿਸ਼ ਕਰਿਆ ਕਰੋ, ਆਹ ਸੀਜ਼ਨ ਹੈ, ਛਿੱਲ ਕੇ ਗਾਜਰ ਨੂੰ ਸਾਫ਼ ਕਰਕੇ ਰਸੋਈ ਦੇ ਵਿੱਚ ਇੱਕ ਥਾਲੀ 'ਚ ਰੱਖ ਦਿਆ ਕਰੋ, ਇੱਕ ਰੱਖ ਦਿਆ ਕਰੋ, ਤੁਰਿਆ ਜਾਂਦਾ ਜਦੋਂ ਮੰਮਾ ਭੁੱਖ ਲੱਗੀ ਹੈ, ਉਹਦੇ ਮੂੰਹ ਪਾ ਦਿਆ ਕਰੋ। ਫਿਰ ਪਾਲਕ, ਗਰਮੀ 'ਚ ਵੀ ਹੋ ਜਾਂਦੀ ਹੈ। ਸੀਜ਼ਨ ਦੇ ਵਿੱਚ ਤਿੰਨ ਵਾਰੀ ਪਾਲਕ ਉਗਾ ਸਕਦੇ ਹੋ, ਖਾਸ ਕਰਕੇ ਬਜ਼ੁਰਗਾਂ ਲਈ, ਮਾਤਾਵਾਂ ਲਈ, ਭੈਣਾਂ ਲਈ। ਪਾਲਕ ਬਹੁਤ ਜ਼ਰੂਰ ਹੈ। ਇੱਕ ਦਿਨ ਜ਼ਰੂਰ ਹਫ਼ਤੇ 'ਚ ਪਾਲਕ ਪਨੀਰ ਖਵਾਇਆ ਕਰੋ ਉਹਨਾਂ ਨੂੰ। ਦੁੱਧ ਦਾ ਯੋਗਦਾਨ ਫੇਰ ਆ ਗਿਆ। ਕਾਰਨ ਕੀ? ਕੁਛ ਇਸੇ ਤਰ੍ਹਾਂ ਦੇ ਸਰੀਰ ਦੀ ਬਣਤਰ ਹੈ ਕਿ ਉਹਨਾਂ ਨੂੰ ਆਇਰਨ ਦੀ ਘਾਟ ਪਾਈ ਜਾਂਦੀ ਹੈ, ਆਮ ਹੀ ਪਾਈ ਜਾਂਦੀ ਹੈ ਬਜ਼ੁਰਗ ਤੇ ਮਾਤਾਵਾਂ ਦੇ ਵਿੱਚ। ਇਸ ਕਰਕੇ ਇਹ ਚੀਜ਼ਾਂ ਘਰੋਂ ਮਿਲਣਗੀਆਂ। ਜ਼ਿਆਦਾ ਲੈਕਚਰ ਮੈਂ ਲੰਬਾ ਨਹੀਂ ਕਰਨਾ। ਇੱਕ ਹੋਰ ਧਿਆਨ ਨਾਲ ਲੈ ਕੇ ਜਾਇਓ, ਜਿਹੜੀ ਇਹ ਜੀਭਾ ਨਾ, ਇਹ ਦੋ ਤਿੰਨ ਸਵਾਦ ਰੱਖਦੀ ਹੈ। ਖੱਟਾ ਅੱਡ ਹੈ, ਇਹਦੇ ਤਿੰਨ ਪਾਰਟ, ਤਿੰਨ ਚਾਰ ਪਾਰਟ ਸਾਇੰਸਦਾਨ ਦੱਸਦੇ ਹੁੰਦੇ ਆ। ਤੁਸੀਂ ਕੀ ਕਰਦੇ ਹੋ ਕਿ ਅੱਜ ਕੱਲ੍ਹ ਦੀਆਂ ਲੇਡੀਜ਼, ਮਾਤਾਵਾਂ ਦੱਸਦੀਆਂ, ਮੇਰਾ ਬੇਟਾ ਤਾਂ ਬੈਂਗਣ ਨਹੀਂ ਖਾਂਦਾ, ਕੱਦੂ ਨੂੰ ਮੂੰਹ ਨਹੀਂ ਲਾਉਂਦਾ, ਬੜੇ ਚਾਅ ਨਾਲ ਦੱਸਦੀਆਂ। ਜਿਹੜੇ ਨੂੰ ਸੈਰਾਲੈਕ ਖਵਾਇਆ, ਛੋਟੇ ਛੋਟੇ ਨੂੰ ਆਪਾਂ ਦੁੱਧ ਤੇ ਪਾਲਿਆ ਹੈ, ਛੋਟੇ ਛੋਟੇ ਦੇ ਮੁੱਲ ਦੇ ਤੇ, ਉਹ ਕਿੱਥੋਂ ਖਾਊਗਾ ਬਾਟੀ ਭਰ ਕੇ? ਇਸ ਕਰਕੇ ਉਹਨੂੰ ਨਿੱਕੇ ਹੁੰਦੇ ਨੂੰ ਜੋ ਸਬਜ਼ੀ ਘਰੇ ਬਣੀ ਆ, ਘੁੱਗੂ 'ਚ ਪਾ ਕੇ ਦਿਆ ਕਰੋ, ਤਾਂ ਕਿ ਉਹਦੀ ਜੀਭ ਨੂੰ ਪਤਾ ਲੱਗ ਜੇ ਆਹ ਵੀ ਮੈਂ ਖਾਣਾ ਹੁੰਦਾ। ਜਦੋਂ ਉਹ ਵੱਡਾ ਹੋ ਕੇ ਕਿੱਥੋਂ ਖਾਊਗਾ ਬਾਟੀ ਭਰ ਕੇ ਤੁਹਾਡੀ ਬੈਂਗਣਾਂ ਦੀ, ਤੁਹਾਡੇ ਕੱਦੂ ਦੀ, ਤੁਹਾਡੀ ਗਾਜਰ ਦੀ, ਜਦੋਂ ਨਿੱਕੇ ਹੁੰਦੇ ਨੇ ਖਾਧਾ ਹੀ ਨਹੀਂ। ਇਸ ਕਰਕੇ ਆਪਦੀਆਂ ਸਭ, ਮਤਲਬ ਕਿ ਥਾਲੀ ਹੈ ਜਿਹੜੀ ਖਾਣੀ ਹੈ ਸ਼ਾਮ ਨੂੰ, ਉਹਨੂੰ ਕਲਰਫੁਲ ਬਣਾਓ, ਵੱਧ ਤੋਂ ਵੱਧ ਖੁਰਾਕ ਬੱਚਿਆਂ ਨੂੰ ਦਿਓ ਤਾਂ ਕਿ ਅਸੀਂ ਤੰਦਰੁਸਤ ਸਮਾਜ ਸਿਰਜ ਸਕੀਏ। ਕ੍ਰਿਸ਼ੀ ਵਿਗਿਆਨ ਕੇਂਦਰ, ਇੱਕ ਗੱਲ ਹੋਰ ਥੋੜ੍ਹੀ ਜਿਹੀ ਰਹਿ ਗਈ। ਕਿਸਾਨ ਵੀਰੋ, ਬੱਚੇ, ਇੱਕ ਮਿੰਟ ਜੀ ਬਸ, ਬੱਚੇ ਅਸੀਂ ਅੰਗਰੇਜ਼ੀ ਸਕੂਲਾਂ 'ਚ ਲਾ ਲਏ ਆ, ਪੰਜਾਬੀਅਤ ਤੋਂ ਬਹੁਤ ਦੂਰ ਹੋ ਜਾਂਦੇ ਆ। ਇੱਕ ਰਸ਼ੀਅਨ ਰਾਈਟਰ ਹੋਇਆ, ਜੇ ਕਿਸੇ ਨੂੰ ਜਿਉਂਦੇ ਜੀ ਮਾਰਨਾ ਹੋਵੇ, ਉਹਨੂੰ ਕਹਿ ਦੇ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਗਈ। ਇਸ ਕਰਕੇ ਕਿਸਾਨ ਵੀਰੋ, ਬੱਚੇ 68 ਕਹਿਣਾ ਭੁੱਲ ਗਏ ਨੇ, 63 ਕਹਿਣਾ ਭੁੱਲ ਗਏ ਨੇ, 92 ਕਹਿਣਾ ਭੁੱਲ ਗਏ ਨੇ। ਉਹ ਚੰਗਾ ਅਫਸਰ ਨਹੀਂ ਸਿੱਧ ਹੋ ਸਕਦਾ। ਸਭ ਤੋਂ ਚੰਗਾ ਅਫਸਰ ਉਹ ਸਿੱਧ ਹੁੰਦਾ ਹੈ ਜਿਹੜਾ ਪਿੰਡ 'ਚ ਪਲਿਆ, ਸ਼ਹਿਰ 'ਚ ਰਿਹਾ, ਕਿਉਂਕਿ 10ਵੀਂ ਤੱਕ ਪਿੰਡ ਪੜ੍ਹਿਆ, ਪਲੱਸ 2 ਪਿੰਡ ਕੀਤੀ, ਉਸ ਤੋਂ ਬਾਅਦ 'ਚੋਂ ਦੋਨੇ ਸਮਾਜ ਨੂੰ ਪਤਾ ਲੱਗ ਜਾਂਦੇ ਆ, ਸ਼ਹਿਰੀ ਤੇ ਪੇਂਡੂ। ਇਸ ਕਰਕੇ ਬੱਚਿਆਂ ਨੂੰ ਜੇ ਅੰਗਰੇਜ਼ੀ ਸਕੂਲ 'ਚ ਲਾ ਲਿਆ ਤਾਂ ਉਹਨਾਂ ਨੂੰ ਕਾਇਦਾ ਮੇਰਾ ਵੀਰ ਜ਼ਰੂਰ ਪੜ੍ਹਾਓ, ਉਹਨਾਂ ਨੂੰ ਦੱਸੋ ਵੀ 68 ਆਹ ਹੁੰਦਾ ਹੈ, 92 ਆਹ ਹੁੰਦਾ ਹੈ, ਤਾਂ ਕਿ ਅਸੀਂ ਆਪਦੀ ਪੰਜਾਬੀਅਤ ਨੂੰ ਬਚਾ ਸਕੀਏ, ਆਪਣੀ ਪਨੀਰੀ ਨੂੰ ਬਚਾ ਸਕੀਏ। ਝੋਨੇ ਦੀ ਪਨੀਰੀ ਸਾਂਭਣੀ ਸੌਖੀ ਹੈ, ਅੱਜ ਦੀ ਪਨੀਰੀ ਸਾਂਭਣੀ ਕਿਸਾਨ ਵੀਰੋ ਬਹੁਤ ਔਖੀ ਹੈ। ਇੰਨੀਆਂ ਗੱਲਾਂ ਦਾ ਬਹੁਤ ਖਿਮਾ ਦਾ ਜਾਚਕ ਹਾਂ, ਬਹੁਤ ਬਹੁਤ ਧੰਨਵਾਦ।